ਦੇ ਕੈਨੇਡਾ ਦੇ ਵੱਖ-ਵੱਖ ਮੈਦਾਨਾਂ ਦੇ ਵਿੱਚ ਆਹ ਥਾਪੀ ਮਾਰ ਦਿੱਤੀ ਹੈ, ਦੋ ਥਾਪੀਆਂ ਮਾਰੀ ਹੈ, ਜਾ ਬੰਗਾਰਿਆ। ਆ ਦੋਨੋਂ ਖਿਡਾਰੀਆਂ ਦੀ ਟੱਕਰ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਦੇਖਣ ਯੋਗ ਸੀ। ਅੱਜ ਨਿਊਜ਼ੀਲੈਂਡ ਦੀ ਧਰਤੀ ਤੇ ਰਾਜੂ ਤੇ ਰਾਜ, ਰਾਜੂ ਤੇ ਰਾਜਪੂਤ ਦੀ ਟੱਕਰ ਮੇਰੇ ਵੀਰੋ।
ਆਓ ਬੱਲੇ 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 ਬੱਲੇ, Kabaddi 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 ਕਿ ਮੈਂ ਰਹੀ ਵਾਸਤੇ ਪਾਉਂਦੀ। ਆਓ ਸਾਹਮਣੇ ਕਹਿੰਦੇ ਕਮਾਲ ਕਰ ਗਿਆ ਇਹ ਅਬਦੁੱਲਾ ਰਾਜਪੂਤ। ਆਹ ਸਵਾਦ ਹੈ, ਆਹ ਪੁੱਠੇ ਹੱਥਾਂ ਦਾ ਆਹ ਸਵਾਦ ਹੈ। ਗੋਪੀ ਸਿੱਧੂ।
ਹੰਦਿਆਂ ਦੇ ਵਿਚਕਾਰ ਧਰਤੀ ਮਾਂ ਨੂੰ ਮੱਥਾ ਟੇਕ ਧਾਵਾ ਬੋਲ ਦਿੱਤਾ। ਇਧਰੋਂ ਵੀ ਤਾੜੀ ਵੱਜੀ ਹੈ, ਇਧਰੋਂ ਵੀ ਹੂਟਿੰਗ ਹੋਈ ਹੈ। ਵੱਖ-ਵੱਖ ਖਿਡਾਰੀਆਂ ਦੇ ਵੱਖ-ਵੱਖ ਚਹੇਤੇ ਸਪੋਰਟਰ ਪੁੱਜੇ ਹੋਏ ਆ।
ਆ ਟੱਕਰ, ਆ ਟੱਕਰ, ਆ ਟੱਕਰ, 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 ਆ ਟੱਕਰ, ਆ ਟੱਕਰ, ਆ ਟੱਕਰ, ਆ ਟੱਕਰ, ਆ ਟੱਕਰ ਨੇ YouTube ਦੀ, ਆ ਆ ਟੱਕਰ ਨੇ Instagram ਦੀ, ਆ ਟੱਕਰ ਨੇ ਚੀਕ ਪਵਾਉਣੀ ਐ। ਆ ਐਕਸ਼ਨ, ਆ ਐਕਸ਼ਨ, ਇਹਨਾਂ ਨੇ YouTube Instagram hack ਕਰ ਦੇਣੇ ਐ ਰਵੀ ਸਰਾਏ ਵਰਗੇ।
ਲੇਟ ਥੋੜਾ ਸ਼ੁਰੂ ਹੋਇਆ ਪਰ ਆ ਐਕਸਾਈਟਮੈਂਟ ਵੀ ਆਓ ਦੇਖਦੇ ਹਾਂ ਵੀ ਐਨ ਉਹ ਤੇਜ਼ ਹੋ ਗਈ ਕਬੱਡੀ, ਤੇਜ਼ ਹੋ ਗਈ ਹੈ।
ਆਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਦੁੱਗਾਂ ਵਾਲਾ ਸਿਰਾ ਕਰਵਾ ਗਿਆ ਕਿ ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ ਜੱਟ ਕੁੜੀਏ, ਖੇਡਦਾ ਦਲੇਰੀ ਨਾਲ ਦੇਖਿਆ।
ਹੋਈ ਕਬੱਡੀ ਦੇ ਉੱਪਰ ਟੱਕਰ ਫੇਰ ਸ਼ੇਰਾਂ ਦੀ। ਆਓ ਝਵਟ ਝਵਟ ਵੱਜ ਗਈ ਨਾਥ ਦੀ ਕਬੱਡੀ ਤੇ ਜਾਫਰ ਅਲੀ ਕੰਬੋ ਖੇਡ ਮੈਦਾਨ ਦੇ ਵਿੱਚ।
ਜਾਫਰ ਅਲੀ, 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 ਆ ਥਾਪੀ, ਆ ਥਾਪੀ, ਆ ਥਾਪੀ ਐਨ ਕਮਾਲ ਕਰਦੀ ਐ ਕਿ ਦੁੱਲਾ ਬੱਗਿਆਂ ਵਾਲਾ ਆ ਕਬੱਡੀ ਤੇ ਦੁਨੀਆ ਕਹਿੰਦੀ ਵੀ ਹੱਲਾ ਗੁੱਲਾ ਹੋ ਜੇ, ਪਤਾ ਲੱਗੇ ਹੈਮਿਲਟਨ ਦੇ ਵਿੱਚ ਵੀ ਮੈਚ ਚੱਲ ਰਿਹਾ। ਰਾਜਪੂਤ ਕਰ ਚੈੱਕ ਕਿੰਨੀ ਕੁ ਜਾਨ ਆ ਦੁੱਲੇ ਦੇ ਵਿੱਚ। ਆਓ ਸਾਹਮਣੇ ਦੇਖਾਂਗੇ ਪਈ ਹੋਈ ਕਬੱਡੀ ਤੇ ਇਹਨੂੰ ਤਾਂ ਛੇੜਨ ਦੀ ਲੋੜ ਹੀ ਐ, ਇਹਨੂੰ ਤਾਂ ਛੇੜਨ ਦੀ ਲੋੜ ਹੀ ਐ। ਪਤੰਦਰ ਭਰਿਆ ਹੀ ਖੜਾ ਹੈ, ਪਰ ਇਹ ਦੁੱਲਾ ਹੈ ਤੇ ਮੱਚਦਾ ਅੰਗਿਆਰ ਕਿਸੇ ਗੱਲ ਕਰਕੇ। ਨੰਬਰ ਦੁੱਲੇ ਦਾ ਨੰਬਰ ਆ ਕਹਿੰਦੇ
ਨਿਕਲ ਗਿਆ, ਕੱਲ ਨੂੰ ਵਾਪਸ ਨਹੀਂ ਆਉਣਾ। ਇੱਕ ਇੱਕ ਪਲ, ਇੱਕ ਇੱਕ ਮਿਨੀ ਸੈਕਿੰਡ, ਇੱਕ ਇੱਕ ਜਿਹੜਾ ਮਿੰਟ ਹੈ ਕੀਮਤੀ ਹੈ ਜ਼ਿੰਦਗੀ ਦਾ। ਜ਼ਿੰਦਗੀ ਨੂੰ ਇੰਜੋਏ ਕਰਿਆ ਕਰੋ, ਜ਼ਿੰਦਗੀ ਨੂੰ ਇੰਜੋਏ ਕਰਿਆ ਕਰੋ, ਆਨੰਦ ਮਾਣਿਆ ਕਰੋ। ਆਹ ਦੇਖਿਓ ਇਸ ਸਮੇਂ ਆਹ ਟੱਕਰ ਤੋਂ ਬਾਅਦ ਗੱਲ ਕਰਦੇ ਆ ਵੀਰੇ, ਟੱਕਰ ਸਿਰੇ ਦੀ ਹੈ। ਰਾਜਪੂਤ ਇਸ ਸਮੇਂ ਮਾਰਦਾ
ਰਾਜਪੂਤ, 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 ਰਾਜਪੂਤ। ਆਓ ਖੇਡ ਮੈਦਾਨ ਦੇ ਅੰਦਰ ਕਲੀਮੁੱਲਾ ਜੱਟ ਸਿਰਾ ਕਰਾ ਗਿਆ। ਖੇਡ ਮੈਦਾਨ ਦੇ ਅੰਦਰ ਕਲੀਮੁੱਲਾ ਜੱਟ ਕਹਿੰਦੇ ਸਿਰਾ ਕਰਾ ਗਿਆ।
ਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਲਿਆ ਜਾਣੀ ਹੈ।
ਉਧਰ ਫੇਰ ਅਗਲੀ ਕਬੱਡੀ ਤੇ ਰਾਜਪੂਤ ਫੇਰ ਅੱਗੇ ਹੋ ਗਿਆ।
ਰਾਜਪੂਤ, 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 ਰਾਜਪੂਤ। ਇਹ ਕਹਿੰਦੇ ਕਬੱਡੀ ਦਾ ਬੰਦੇ ਮਾਰ ਜਾਫੀ ਕਹਿੰਦੇ ਇਹਨੂੰ। ਇਹਨੇ ਕੈਨੇਡਾ ਅਮਰੀਕਾ ਦੇ ਵਿੱਚ ਤਹਿਲਕਾ, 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 ਤਹਿਲਕਾ।